ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹਾਂ, ਐਮਐਲਏ ਨੂੰ ਪਿੰਡ ਦੇ ਵਿੱਚ ਅਸੀਂ ਵੜਨ ਨਹੀਂ ਦਿੰਦੇ, ਵਾਰਡ ਦੇ ਵਿੱਚ ਵੜਨ ਨਹੀਂ ਦਿੰਦੇ। ਠੀਕ ਹੈ, ਕਿਹੜਾ ਨਾਲ ਖੜਾ ਹੈ, ਸੱਚ ਨਾਲ ਖੜਿਆ ਮੈਂਬਰ ਇੱਕ ਸਾਈਡ ਤੇ ਹੈ। ਕਿਸੇ ਵੀ ਆਦਮੀ ਪਾਰਟੀ ਦੇ ਸਾਡੇ ਨਾ ਤਾਂ ਅਸੀਂ ਪਿੰਡ ਦੇ ਕਿੰਨੇ ਆਗੂ ਲੱਗੇ ਹੋਏ ਨੇ, ਉਹਨਾਂ ਨੂੰ ਵੜਨ ਨਹੀਂ ਦਿੰਦੇ ਵਾਰਡ ਦੇ ਵਿੱਚ।
ਅੱਛਾ, ਵਾਰਡ 'ਚ ਨਹੀਂ ਵੜਨ ਦੇਣਾ?
ਵਾਰਡ 'ਚ ਵੀ ਨਹੀਂ ਵੜਨ ਦਿੰਦੇ ਅਸੀਂ।
ਇੰਨਾ ਮੋਹ ਭੰਗ ਕਿਉਂ ਹੋ ਗਿਆ ਸਰਕਾਰ ਤੋਂ ਤੁਹਾਡਾ, ਜਿਹੜਾ ਤੁਸੀਂ ਬਾਈਕਾਟ ਕਰਨ ਤੇ ਆ ਗਏ?
ਇਹ ਹੈ ਜੀ, ਕਦੋਂ ਕੋਈ ਐਮਐਲਏ ਜਾਂ ਕੋਈ ਸਰਕਾਰ ਕੋਈ ਸੱਚ ਦਾ ਸਾਥ ਹੀ ਨਹੀਂ ਦਿੰਦੀ, ਉਲਟ ਉਹ ਬੰਦਿਆਂ ਦੇ ਨਾਲ, ਘਰਾਣਿਆਂ ਦੇ ਨਾਲ ਚੱਲਦੀ ਹੈ, ਕਿਸਾਨਾਂ ਦੇ ਵਿਰੋਧੀ ਹੁੰਦੀ ਹੈ।
ਨੇ ਮਤਲਬ ਵੋਟ ਕਿੰਨੀ ਹੈ ਤੁਹਾਡੇ ਵਾਰਡ ਦੀ?
ਇਹ 650 ਤੋਂ 700 ਵੋਟ ਹੈ ਜੀ।
700 ਵੋਟ ਤੁਹਾਡੇ ਵਾਰਡ ਦੀ?
ਹਾਂਜੀ।
ਵੱਡੇ ਵਾਰਡ ਨੇ ਮਤਲਬ?
ਬਹੁਤ ਵੱਡਾ ਵਾਰਡ ਹੈ ਜੀ।
ਠੀਕ ਹੈ, ਤੇ ਉਹ ਸਾਰੇ ਲੋਕ ਸਹਿਮਤ ਨੇ ਜਿਹੜਾ ਬਾਈਕਾਟ ਤੁਸੀਂ ਕੀਤਾ?
ਬਾਈਕਾਟ ਸਾਰਾ ਜੀ ਨਾਲ ਹੈ, ਬਾਕੀ ਤੁਸੀਂ ਵੀਡੀਓ ਦੇਖ ਲਿਓ, ਠੀਕ ਹੈ, ਸਾਰੇ ਨਾਲ ਹੈ। ਨਾ ਤਾਂ ਅੱਜ ਕੱਲ੍ਹ ਨੂੰ ਵੋਟਾਂ ਪੈਣ ਦਈਏ, ਨਾ ਬਣਨ ਦਈਏ।
ਵੋਟਾਂ ਵੀ ਨਹੀਂ ਪੈਣ
ਨਾ ਵੋਟਾਂ ਵੀ ਨਹੀਂ ਪੈਣ ਦਿੰਦੇ, ਡਟ ਕੇ ਖੜਾਂਗੇ, ਕੁਛ ਹੋ ਜੇ ਜੀ। ਕੀ ਇਹਦਾ ਇਹੋ ਜਿਹੇ ਐਮਐਲਏ ਦਾ ਅਸੀਂ ਕੀ ਕਰਨਾ ਚਾਹੁੰਦੇ ਹਾਂ? ਕਦੋਂ ਕੋਈ ਸਾਡੇ ਕਿਹਨਾਂ ਨੂੰ ਅਸੀਂ ਵੋਟਾਂ ਪਾਉਂਦੇ ਆ? ਮੈਂ ਆਪ ਖੁਦ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਪਰ ਤੁਹਾਡੇ ਮੂਹਰੇ ਰਿਜ਼ਲਟ, ਕੋਈ ਡਿਪਟੀ ਚੜ੍ਹ ਕੇ ਆ ਜਾਂਦਾ, ਕਿਤੇ ਏਡੀਸੀ ਚੜ੍ਹ ਕੇ ਆ ਜਾਂਦਾ, ਤਿੰਨ ਚਾਰ ਵਾਰੀ ਇੱਥੇ ਲਾਠੀ ਚਾਰਜ ਹੋਣ ਦੇ ਚਾਂਸ ਬਣ ਗਏ, ਵਿਚਾਲੇ ਹੋ ਜਾਂਦੇ ਆ। ਕਿਹੜਾ ਐਮਐਲਏ ਇੱਕ ਵਾਰਡ ਨਾਲ ਨਹੀਂ ਖੜ ਸਕਦਾ, ਇੱਕ ਪਿੰਡ ਨਾਲ ਨਹੀਂ ਖੜ ਸਕਦਾ, ਸੱਚ ਨਾਲ ਖੜ ਨਹੀਂ ਸਕਦਾ, ਉਹ ਦੁਕਾਨ ਦੀ ਮਹੂਰਤ ਕਰਨ ਖਾਤਰ ਉਹ ਭੱਜਿਆ ਆਉਂਦਾ, ਪਿੱਛੇ ਦੁਕਾਨ ਦੀ ਮਹੂਰਤ ਕਰਨ ਆਇਆ। ਅੱਛਾ, ਦੁਕਾਨਾਂ ਨਿੱਕੀ ਨਿੱਕੇ ਦੁਕਾਨਾਂ ਤੋਂ ਉਹਨੂੰ ਜ਼ਰੂਰੀ ਹੋ ਗਈਆਂ, ਪਿੰਡ ਦੇ ਮਸਲੇ ਉਹਨੂੰ ਦੂਰ ਹੋ ਗਏ। ਦੱਸੋ ਵੀ ਕਾਨੂੰਨ ਆਪਣਾ ਕਹਿੰਦਾ ਵੀ ਲੇਡੀਜ਼ ਨੂੰ ਰਾਤ ਨੂੰ ਅਰੈਸਟ ਕਰ ਸਕਦੇ ਹਾਂ ਆਪਾਂ ਜਾਂ ਰਾਤ ਨੂੰ ਛੱਡ ਸਕਦੇ ਹਾਂ? ਰਾਤ ਨੂੰ 9:21 ਤੇ ਉਹਨੂੰ ਬਕਾਇਦਾ ਅਸੀਂ ਲੈ ਕੇ ਆਏ ਹਾਂ, ਉਦੋਂ ਬਾਅਦ ਭਰਤੀ ਕਰਾਇਆ ਗਿਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦਾ ਜਿਹੜਾ ਬਾਈਕਾਟ ਹੈ ਉਹ ਹੋਣਾ ਸ਼ੁਰੂ ਹੋ ਗਿਆ। ਵੋਟਾਂ ਵਿੱਚ ਹਾਲੇ ਲੰਮਾ ਸਮਾਂ, ਵੋਟਾਂ ਦਾ ਕੋਈ ਐਲਾਨ ਨਹੀਂ, ਕੋਈ ਉਮੀਦਵਾਰ ਨਹੀਂ ਪਤਾ ਕੌਣ ਕਿਵੇਂ ਹੋਊ, ਕਿ ਲਗਭਗ 2 ਸਾਲ ਦਾ ਸਮਾਂ ਪਿਆ, ਪਰ ਬਾਈਕਾਟ ਹੋਣੇ ਤੋਂ ਹੋਣੇ ਸ਼ੁਰੂ ਹੋ ਗਏ। ਵੱਡੇ ਸਵਾਲ ਖੜੇ ਕਰਦੇ ਆ ਕਿ ਇੰਨਾ ਮੋਹ ਭੰਗ ਕਿਉਂ ਹੋ ਗਿਆ ਲੋਕਾਂ ਦਾ। ਅਸੀਂ ਪਿੰਡ ਚੌਕੇ ਖੜੇ ਆ, ਉੱਥੇ ਵਾਰਡ ਨੰਬਰ 11 ਦੇ ਮੈਂਬਰ ਪ੍ਰਗਟ ਸਿੰਘ ਸਾਡੇ ਨਾਲ ਨੇ। ਉਹਨਾਂ ਨੇ ਵੀਡੀਓ ਬਣਾ ਕੇ ਪੂਰਾ ਵਾਰਡ ਇਕੱਠਾ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਬਾਈਕਾਟ ਕੀਤਾ। ਗੱਲਬਾਤ ਕਰਦੇ ਆ ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਜੀ।
ਬਾਈ, ਸਭ ਤੋਂ ਪਹਿਲਾਂ ਤੁਹਾਡੀ ਇੱਕ ਵੀਡੀਓ ਆ ਰਹੀ ਹੈ ਜਿਹਦੇ ਵਿੱਚ ਤੁਸੀਂ ਸਾਰਾ ਵਾਰਡ ਆਪਣੇ ਲੋਕ ਇਕੱਠੇ ਕਰਕੇ ਬਾਈਕਾਟ ਕਰ ਰਹੇ ਹੋ। ਕੀ ਉਹ ਫੈਸਲਾ ਕੀ ਲਿਆ ਤੇ ਕਿਉਂ ਲਿਆ ਜੀ?
ਇਹ ਹੈ ਜੀ, ਕਦੋਂ ਦਾ ਮਤਲਬ ਸਕੂਲ ਦੇ ਮੂਹਰੇ ਧਰਨਾ ਚੱਲੀ ਜਾਂਦਾ ਹੈ ਜਾਂ ਉਦੋਂ ਪਹਿਲਾਂ ਸਕੂਲ ਦੇ ਵਿੱਚ ਰੌਲਾ ਚੱਲੀ ਜਾਂਦਾ ਹੈ, ਉਹਦੇ ਵਿੱਚ ਹਜੇ ਤੱਕ ਨਾ ਤਾਂ ਕੋਈ ਆਮ ਆਦਮੀ ਪਾਰਟੀ ਦਾ ਮਤਲਬ ਐਮਐਲਏ ਜਾਂ ਕੋਈ ਪ੍ਰਸ਼ਾਸਨ ਨੇ ਮਤਲਬ ਹਜੇ ਤੱਕ ਕਿਸੇ ਦਾ ਸਾਥ ਨਹੀਂ ਦਿੱਤਾ, ਸੱਚ ਦੇ ਨਾਲ ਖੜੇ ਨਹੀਂ। ਕਿਹੜੀ ਮਤਲਬ ਕਰਪਟ ਮੈਨੇਜਮੈਂਟ ਹੈ, ਉਹਦੇ ਵਿੱਚ ਘਪਲੇ ਪਾਏ ਗਏ, ਦੋਸ਼ੀ ਵੀ ਪਾਏ ਗਏ ਆ। ਹਾਈ ਕੋਰਟ ਨੇ ਸਪੈਸ਼ਲ ਇੱਕ ਲੈਟਰ ਭੇਜਿਆ, ਉਹਦੇ ਵਿੱਚ ਵੀ ਲਿਖਿਆ ਹੈਗਾ ਵੀ ਮੈਨੇਜਮੈਂਟ ਦੋਸ਼ੀ ਹੈ। ਅਸੀਂ ਮੀਟਿੰਗ ਕੀਤੀ ਏਡੀਸੀ ਨਾਲ, ਉਹਨੇ ਵੀ ਮੈਨੇਜਮੈਂਟ ਨੂੰ ਦੋਸ਼ੀ ਮੰਨਿਆ। ਸਾਡੇ ਅਸੀਂ ਜੂਨੀਅਰ ਜਥੇਬੰਦੀਆਂ ਸੀ, ਟੀਚਰ ਜਥੇਬੰਦੀਆਂ ਸੀਗੀਆਂ, ਅਸੀਂ ਪੰਚਾਇਤ ਵੱਲੋਂ ਵੀ ਸੀਗੇ। ਉਹਦੇ ਵਿੱਚ ਉਹਨੇ ਦੋਸ਼ੀ ਏਡੀਸੀ ਨੇ ਆਪ ਮੰਨਿਆ ਵੀ ਮੈਨੇਜਮੈਂਟ 'ਚ ਦੋਸ਼ੀ ਹੈਗਾ, ਪਰ ਤੁਹਾਡਾ ਬਹਿ ਕੇ ਰਾਜੀ ਬੰਦਾ ਕਰਾ ਦਿੰਦੇ ਆ। ਚਲ ਅਸੀਂ ਬਹਾਉਣ ਦੀ ਕੋਸ਼ਿਸ਼ ਕਰੀ, ਕੋਈ ਵੀ ਕਿਸੇ ਨੇ ਰਾਹ ਨਹੀਂ ਦਿੱਤਾ। ਟੀਚਰ ਬੈਠਣ ਨੂੰ ਤਿਆਰ ਸੀ, ਵੀ ਅਸੀਂ ਬਹਿ ਕੇ ਰਾਜੀ ਬੰਦਾ ਕਰਨ ਨੂੰ ਤਿਆਰ ਹਾਂ ਜੇ ਕੋਈ ਉਹ ਆਪਦੇ ਮੁੱਦੇ ਤੇ ਆਉਂਦਾ। ਪਰ ਮੈਨੇਜਮੈਂਟ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦਾ ਕੋਈ ਉਹ ਦਿਓ, ਸਬੂਤ ਦਿਓ, ਪਰ ਮੈਨੇਜਮੈਂਟ ਹਜੇ ਤੱਕ ਸਾਡੇ ਨਾਲ ਬੈਠੀ ਨਹੀਂ। ਸਾਰੀ ਪੰਚਾਇਤ ਨੇ ਅਸੀਂ ਮੀਟਿੰਗ ਕੀਤੀ ਹੈ, ਕੋਈ ਗੱਲਬਾਤ ਨਹੀਂ, ਤੇ ਨਾ ਹੀ ਹਜੇ ਤੱਕ ਕਿਸੇ ਐਮਐਲਏ ਵੱਲੋਂ ਮਤਲਬ ਇੱਥੇ ਕੋਈ ਗੇੜਾ ਮਾਰਿਆ ਗਿਆ। ਕਿਹੜਾ ਵੋਟਾਂ ਵੇਲੇ ਇੱਥੇ ਬਾਰ-ਬਾਰ ਗੇੜੇ ਮਾਰਦੇ ਆ, ਕਿਹੜਾ ਐਮਐਲਏ ਇੱਕ ਵਾਰਡ ਨਾਲ ਨਹੀਂ ਖੜ ਸਕਦਾ, ਇੱਕ ਪਿੰਡ ਨਾਲ ਨਹੀਂ ਖੜ ਸਕਦਾ, ਸੱਚ ਨਾਲ ਖੜ ਨਹੀਂ ਸਕਦਾ। ਇੱਕ ਉਹ ਦੁਕਾਨ ਦੀ ਮਹੂਰਤ ਕਰਨ ਖਾਤਰ ਉਹ ਭੱਜਿਆ ਆਉਂਦਾ, ਪਿੱਛੇ ਦੁਕਾਨ ਦੀ ਮਹੂਰਤ ਕਰਨ ਆਇਆ। ਅੱਛਾ, ਦੁਕਾਨਾਂ ਨਿੱਕੀ ਨਿੱਕੇ ਦੁਕਾਨਾਂ ਤੋਂ ਉਹਨੂੰ ਜ਼ਰੂਰੀ ਹੋ ਗਈਆਂ, ਪਿੰਡ ਦੇ ਮਸਲੇ ਉਹਨੂੰ ਦੂਰ ਹੋ ਗਏ। ਇੱਕ ਦੁਕਾਨ ਦੀ ਮਹੂਰਤ ਸੀ, ਠੀਕ ਹੈ, ਤੁਸੀਂ ਐਂ ਦੇਖ ਲਓ, ਦੁਕਾਨ ਦੀ ਮਹੂਰਤ ਖਾਤਰ ਇੱਕ ਐਮਐਲਏ 69 ਪਿੰਡਾਂ ਦਾ ਐਮਐਲਏ ਇੱਕ ਦੁਕਾਨ ਦੀ ਮਹੂਰਤ ਕਰਨ ਆਉਂਦਾ, ਠੀਕ ਹੈ, ਤੇ ਇੱਕ ਵਾਰਡ ਜਾਂ ਪਿੰਡ ਇੱਕ ਪਾਸੇ ਖੜਾ ਹੈ, ਠੀਕ ਹੈ, ਇੰਨਾ ਰੌਲਾ ਪਿਆ ਪਿਆ ਸਾਰੇ ਪੰਜਾਬ ਦੇ ਵਿੱਚ।
MLA
10 ਸਕੂਲ ਚੌਕੇ ਦਾ ਰੌਲਾ ਪਤਾ ਹੈ ਸਾਰੇ ਸਾਡੇ 30-40 ਪਿੰਡਾਂ ਤੱਕ ਤਾਂ ਪੂਰੀ ਪਤਾ ਲੱਗ ਜਾਂਦਾ ਵੀ ਅੱਜ ਫੋਰਸ ਲੱਗ ਗਈ। ਅੱਛਾ, ਐਮਐਲਏ ਨੂੰ ਪਤਾ ਨਹੀਂ ਵੀ ਚੌ ਵਿੱਚ ਕੀ ਹੋਈ ਜਾਂਦਾ। ਅਖੀਰ ਇਹ ਉਲਟ ਜ਼ੋਰ ਮੈਨੇਜਮੈਂਟ ਦੇ ਹੱਕ 'ਚ ਖੜੇ ਨੇ।
ਅੱਛਾ,
ਇਹ ਪਹਿਲਾਂ ਤੋਂ ਹੀ ਹੁੰਦਾ ਰਿਹਾ, ਇਤਿਹਾਸ ਗਵਾਹ ਹੈ, ਸੱਚ ਨਾਲ ਕੋਈ ਨਹੀਂ ਖੜਦਾ, ਕਿਹੜੇ ਪਾਸੇ ਪਲੜਾ ਭਾਰੀ ਹੈ, ਠੀਕ ਹੈ, ਪ੍ਰਸ਼ਾਸਨ ਉਧਰ ਝੁਕ ਜਾਂਦਾ ਹੈ, ਐਮਐਲਏ ਝੁਕ ਜਾਂਦਾ ਹੈ, ਠੀਕ ਹੈ। ਕੁਝ ਬੰਦੇ ਤੁਹਾਨੂੰ ਪਤਾ ਪਿੰਡ 'ਚੋਂ ਵੀ ਹੁੰਦੇ ਆ, ਉਹਨਾਂ ਦੇ ਸਰਕਾਰਾਂ ਦੇ ਛੱਡੇ ਹੋਏ ਬੰਦੇ ਹੁੰਦੇ ਨੇ, ਉਹ ਵੀ ਪਲੜੇ ਭਾਰੀ ਬਾਰੇ ਜਾਂਦੇ ਨੇ, ਕਿੱਧਰੋਂ ਕੁਛ ਵੋਟੀ ਮਿਲਦੀ ਹੈ, ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਸੱਚ ਦਾ ਪਤਾ ਹੈ। ਯੂਨੀਅਨ ਕਿਹੜਾ ਧਰਨਾ ਲੱਗਿਆ ਹੋਇਆ ਹੈ, ਟੀਚਰ ਹੈ ਇੱਕ, ਪੇਪਰਾਂ ਦੇ ਵਿੱਚ ਆ ਕੇ ਇਹਨਾਂ ਨੇ ਟੀਚਰਾਂ ਨੂੰ ਟਰਮੀਨੇਟ ਕੀਤਾ ਵੀ ਬੱਚਿਆਂ ਦਾ ਕਿਹੜਾ ਰਿਜ਼ਲਟ ਹੈ ਉਹ ਖਰਾਬ ਹੋਵੇ, ਆਪਾਂ ਉਹਨਾਂ ਨੂੰ ਕਹਾਂਗੇ ਵੀ ਟੀਚਰਾਂ ਨੇ ਆ ਕੇ ਸਕੂਲ ਦਾ ਮਾਹੌਲ ਖਰਾਬ ਕਰਤਾ।
ਜੀ
ਚਲੋ ਉਹਨਾਂ ਨੂੰ ਟੀਚਰਾਂ ਨੂੰ ਟਰਮੀਨੇਟ ਕਰਨਾ ਸੀ, ਪੇਪਰਾਂ ਤੋਂ ਬਾਅਦ ਕਰਦੇ, ਮਹੀਨਾ 15 ਦਿਨ ਛੁੱਟੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਹੈ, ਠੀਕ ਹੈ। ਇਹਨਾਂ ਨੇ ਵਿੱਚ ਆ ਕੇ ਉਹਨਾਂ ਨੂੰ ਟਰਮੀਨੇਟ ਕੀਤਾ। ਕਿਹੜੇ ਟੀਚਰ ਹੈ ਉਹਨਾਂ ਨੂੰ ਸਕੂਲ ਵੜਨ ਤੋਂ ਰੋਕਦਾ ਕੌਣ ਹੈ? ਕਿਹੜੇ ਮੈਨੇਜਮੈਂਟ ਨੇ ਬੰਦੇ ਰੱਖੇ ਹੋਏ ਆ ਮੂਹਰੇ ਸਕੂਲ ਦੇ ਵਿੱਚ, ਕੌਣ ਰੋਕਦੇ ਆ? ਇੱਕ ਬਾਈਨਾਂ ਵਾਲੇ ਟੀਚਰਾਂ ਨੂੰ ਰੋਕਦੇ ਆ।
ਅੱਛਾ,
ਦੱਸੋ ਵੀ ਇੱਕ ਬਾਈਨਾਂ ਵਾਲੇ, ਠੀਕ ਹੈ, ਕਿਹੜਾ ਉਹਨਾਂ ਨੇ ਸ਼ਿੰਗਾਰੇ ਹੋਏ ਬੰਦੇ ਆ, ਉਹ ਇੱਕ ਟੀਚਰਾਂ ਨੂੰ ਕਿਹੜਾ ਜਵਾਕਾਂ ਦਾ ਭਵਿੱਖ ਬਣਾਉਂਦੇ, ਉਹਨਾਂ ਨੂੰ ਰੋਕਣਗੇ? ਚਲੋ ਮੰਨਦੇ ਆ ਵੀ ਇਹ ਕਹਿੰਦੇ ਆ ਵੀ ਇਹ ਟੀਚਰ ਅਯੋਗ ਹੈ, ਕਦੋਂ ਇਹ ਰੱਖੇ ਸੀ, ਠੀਕ ਹੈ, ਉਦੋਂ ਇਹਨਾਂ ਨੇ ਡਿਗਰੀਆਂ ਦੇਖੀਆਂ ਨਹੀਂ ਗਈਆਂ, ਠੀਕ ਹੈ, ਇਹਨੇ ਡਿਗਰੀਆਂ ਦੇਖੀਆਂ ਨਹੀਂ ਗਈਆਂ, ਉਦੋਂ ਇਹ ਅਨਪੜ੍ਹ ਰੱਖ ਲਏ। ਚਲੋ ਇਹ ਅਨਪੜ੍ਹ ਰੱਖ ਲਏ ਮੰਨ ਲਓ, ਫਿਰ ਦੋਸ਼ੀ ਕੌਣ ਹੈ? ਮੈਨੇਜਮੈਂਟ ਦੋਸ਼ੀ ਹੈ ਨਾ। ਕਦੋਂ ਉਹਨਾਂ ਨੇ ਰੱਖੇ ਕਿਉਂ, ਕਿਹਨੇ ਰਖਾਏ ਜਾਂ ਰੱਖੇ, ਉਹ ਦੋਸ਼ੀ ਹੈ, ਇਹਨਾਂ ਦਾ ਕੋਈ ਕਸੂਰ ਨਹੀਂ। ਇਹਨਾਂ ਨੇ 12-12 ਸਾਲ ਤੋਂ ਘਰਾਂ 'ਚ ਜਾ ਕੇ ਵੀ ਪੜ੍ਹਾਇਆ, ਉਦੋਂ ਇਮਾਰਤ ਨਹੀਂ ਆਈ ਸੀ ਆਦਰਸ਼ ਸਕੂਲ ਦੀ। ਇਹਨਾਂ ਨੂੰ ਘਰਾਂ 'ਚ ਜਾ ਕੇ ਕੋਈ ਘਰ ਲੈ ਕੇ ਪਿੰਡ 'ਚ ਕੋਈ ਕੋਠੀਆਂ ਵਿਹਲੀਆਂ ਪਈਆਂ, ਉੱਥੇ ਜਾ ਕੇ ਇਹੀ ਟੀਚਰਾਂ ਨੇ ਪੜ੍ਹਾਇਆ, ਔਖਾ ਟਾਈਮ ਕੱਢਿਆ, ਬਿਲਡਿੰਗ ਬਣ ਗਈ, ਸਾਰਾ ਕੁਝ ਬਣ ਗਿਆ, ਸਿਸਟਮ ਠੀਕ ਹੋ ਗਿਆ। ਅੱਛਾ, ਹੁਣ ਇਹਨਾਂ ਨੂੰ ਆਪਾਂ ਕੱਢ ਦਈਏ। 12 ਸਾਲ ਤੋਂ ਇਹ ਸਹੀ ਹੈ, ਕਦੋਂ ਇਹ ਸੱਚ ਦੇ ਖਿਲਾਫ ਬੋਲਣ ਲੱਗ ਗਏ, ਹੁਣ ਇਹ ਭ੍ਰਿਸ਼ਟ ਹੋ ਗਏ, ਅਯੋਗ ਹੋ ਗਏ। ਤੁਸੀਂ ਦੱਸੋ।
ਅੱਛਾ, ਇਹ ਸਾਰੇ ਕੋਈ ਤੋਂ ਬਾਅਦ ਜਿਹੜਾ ਧਰਨਾ ਲਗਾਤਾਰ ਚੱਲ ਰਿਹਾ, ਫਿਰ ਕੱਲ ਕੀ ਵਾਪਰਦਾ ਜਿਹਾ ਜਿਹੜਾ ਇੰਨਾ ਮਤਲਬ ਪੁਲਿਸ ਆਉਂਦੀ ਹੈ, ਫੋਰਸ ਆਉਂਦੀ ਹੈ ਸਾਰੀ ਇੱਥੇ?
ਕੱਲ ਕੁਛ ਥੋੜਾ ਇਕੱਠ ਘੱਟ ਸੀ, ਕੱਲ ਕੋਈ ਐਂ ਸੀ, ਠੰਡਾ ਮਾਹੌਲ ਸੀ, ਸ਼ਾਂਤਮਈ ਚੱਲੀ ਜਾਂਦਾ ਸੀਗਾ।
ਠੀਕ ਹੈ, ਇਹਨਾਂ ਨੂੰ ਐ ਹੋ ਗਿਆ ਵੀ ਉਦੋਂ ਬਾਅਦ ਨਵਾਂ ਸੈਸ਼ਨ ਸਟਾਰਟ ਹੋ ਜਾਊਗਾ, ਆਪਾਂ ਅੱਜ ਸ਼ਾਂਤਮਈ ਚੱਲੀ ਜਾਂਦਾ, ਅੱਜ ਮੋਰਚਾ ਖੇਡ ਦਿਓ।
ਹਾਂ
ਇਹਨਾਂ ਨੇ ਕੀ ਕਰਿਆ, ਸ਼ਾਂਤਮਈ ਉਹ ਕਰਕੇ ਮੈਨੇਜਮੈਂਟ ਦੇ ਨਾਲ ਲੱਗ ਕੇ, ਕੁਛ ਸਾਡੇ ਬੰਦੇ ਪਿੰਡ ਦੀ ਹੁੰਦੇ ਨੇ, ਠੀਕ ਹੈ, ਕਿੰਨੇ ਬੰਦਾ ਹੋਰ ਬਾਹਰੋਂ ਨਹੀਂ ਕੋਈ ਜਣਾ ਵੱਢਦਾ ਹੁੰਦਾ, ਪਹਿਲਾਂ ਪਿੰਡ ਦੇ ਨਾਲ ਲੱਗ ਕੇ ਜਣਾ ਵੱਢਦੇ ਹੁੰਦੇ ਆ, ਠੀਕ ਹੈ।
ਜੀ,
ਉਹਨਾਂ ਨੇ ਨਾਲ ਲਾ ਕੇ ਮੈਨੇਜਮੈਂਟ ਦੇ ਪ੍ਰਸ਼ਾਸਨ ਨਾਲ ਆ ਕੇ ਹਮਲਾ ਕਰਤਾ। 3-4 ਮੈਡਮਾਂ ਦੇ ਕਾਟਰ ਵੀ ਲੱਗਿਆ ਉਂਗਲਾਂ ਤੇ, ਇੱਕ ਦੇ ਗੁੱਟ ਤੇ ਲੱਗਿਆ, ਇੱਕ ਟੀਚਰ ਦਾ ਕੰਨ ਪਾਟਿਆ, ਠੀਕ ਹੈ ਜੀ, ਤੇ ਇੱਕ ਆਪਣੇ ਕਿਸਾਨ ਆਗੂ ਦਾ ਗਿੱਟੇ ਦੇ ਵੀ ਫ੍ਰੈਕਚਰ ਹੈ, ਬਹੁਤ ਜ਼ਿਆਦਾ ਸੱਟਾਂ ਹੈ।
ਅੱਛਾ, ਠੀਕ ਹੈ
ਚੱਲ ਜੇ ਉਹ ਦੋ ਸੀ, ਉਦੋਂ ਬਾਅਦ 1 ਘੰਟੇ ਵਿੱਚ ਵਾਪਸ ਹੋਏ। ਪ੍ਰਸ਼ਾਸਨ ਜਿੰਦਾ ਤੋੜਦੇ ਕੋਈ ਇਤਰਾਜ਼ ਨਹੀਂ, ਠੀਕ ਹੈ, ਪ੍ਰਸ਼ਾਸਨ ਤੋੜ ਕੇ ਆ ਗਿਆ, ਅਗਰ 200-300 ਫੌਜ ਚੜ੍ਹ ਗਈ ਆ ਕੇ, ਪੁਲਿਸ ਚੜ੍ਹ ਗਈ, ਪ੍ਰਸ਼ਾਸਨ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ, ਤੋੜਦੇ।
ਜੀ,
ਇੱਕੋ ਉਹ ਕਿਸੇ ਗੁੰਡਿਆਂ ਨੂੰ ਸ਼ਿੰਗਾਰ ਕੇ ਉਹਨਾਂ ਤੋਂ ਆ ਕੇ ਮੂਹਰੇ ਤੜਾਉਂਦੇ ਆ, ਠੀਕ ਹੈ।
ਹੂੰ
ਇੱਕ ਮਿੰਟ, ਆਪਾਂ ਬਾਹਰਲਿਆਂ ਤੋਂ ਪ੍ਰਦਰਸ਼ਨਕਾਰੀ ਕਹੀ ਜਾਂਦੇ ਆ ਵੀ ਬਾਹਰ ਉਹ ਧਰਨਾ ਲਾਈ ਬੈਠੇ ਆ, ਕਿਹੜੇ ਹੁੱਦੇ ਤੋਂ ਅੰਦਰ ਤੰਬੂ ਲੱਗੇ ਪਏ ਨੇ, ਅੰਦਰ ਟੈਂਟ ਲੱਗੇ ਪਏ ਨੇ, ਉਹਦੇ ਥੱਲੇ ਬੈਠੇ ਆ, ਉਹ ਵੀ ਪ੍ਰਦਰਸ਼ਨਕਾਰੀ ਨੇ, ਉਹ ਤਾਂ ਅੰਦਰ ਬੈਠੇ ਤਾਂ ਬਾਹਰ ਆਪਾਂ ਕਰ ਸਕਦੇ ਹਾਂ, ਸਕੂਲ ਦੇ ਬਾਹਰ ਇੱਕ ਅੰਦਰ ਵੀ ਆਪਾਂ ਧਰਨਾ ਦੇ ਸਕਦੇ ਹਾਂ।
ਜੀ
ਉਹਨਾਂ ਨੇ ਅੰਦਰ ਬਹਿ ਕੇ ਵੀ ਧਰਨਾ ਦਿੱਤਾ, ਮਾਹੌਲ ਖਰਾਬ ਕਰਿਆ, 2 ਵਾਰੀ ਲੜਾਈ ਦਾ ਮਾਹੌਲ ਬਣਿਆ ਪਿੰਡ ਦੇ ਵਿੱਚ। ਮੈਂ ਸਰਬਸੰਮਤੀ ਹੋਣ ਦੇ ਨਾਂ ਤੇ ਵਿਚਾਲੇ ਹੋਇਆ ਇੱਕ ਦਿਨ ਵੀ ਆਪਾਂ ਇਹ ਕੰਮ ਨਹੀਂ ਕਰਨਾ, ਪਿੰਡ ਦੇ ਵਿੱਚ ਧੜਾਬਾਜੀ ਨਹੀਂ ਕਰਨੀ। ਇਹ ਚੱਕੇ ਹੋਏ ਨੇ ਮੈਨੇਜਮੈਂਟ, ਤੁਹਾਨੂੰ ਪਤਾ ਹੀ ਕਿਹੜੇ ਨੇ ਝੋਲੇ ਭਰ ਭਰ ਦੇ ਤੇ ਇਸ਼ਾਰਿਆਂ ਤੇ ਲੋਕਾਂ ਨੇ ਉੱਡਣਾ ਹੀ ਹੈ।
ਜੀ,
ਕੁਛ ਬੰਦੇ ਹੁੰਦੇ ਨੇ ਉਹ ਗੁੰਮਰਾਹ ਕਰ ਲੈਂਦੇ ਲੋਕਾਂ ਨੂੰ। ਸੱਚ ਨਾਲ ਖੜ੍ਹੇ ਆ, ਕੋਈ ਸਾਨੂੰ ਆਏ ਨਹੀਂ ਹੈਗਾ, ਮੈਂਬਰ ਨਾਂ ਤੇ ਹੋਣ ਤੇ ਕੋਈ ਮੈਂਬਰੀ ਦਾ ਉਹ ਨਹੀਂ ਹੈਗਾ, ਠੀਕ ਹੈ। ਆਪਦੇ ਵਾਰਡ ਦੇ ਨਾਲ ਖੜ੍ਹੇ ਆ, ਸਾਰਾ ਵਾਰਡ ਖੜ੍ਹਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹਾਂ, MLA ਨੂੰ ਪਿੰਡ ਦੇ ਵਿੱਚ ਅਸੀਂ ਵੜਨ ਨਹੀਂ ਦਿੰਦੇ, ਵਾਰਡ ਦੇ ਵਿੱਚ ਵੜਨ ਨਹੀਂ ਦਿੰਦੇ, ਠੀਕ ਹੈ।
ਵੜਨ ਨਹੀਂ ਦੇਣਾ।
ਕਿਹੜਾ ਨਾਲ ਖੜ੍ਹਾ, ਸੱਚ ਨਾਲ ਖੜ੍ਹਿਆ, ਮੈਂਬਰ ਇੱਕ ਸਾਈਡ ਤੇ ਹੈ।
ਇਹ ਜਿਹੜੇ ਵਾਰਡ ਦੇ ਲੋਕ ਆ ਤੁਹਾਡੇ, ਮਤਲਬ ਤੁਸੀਂ ਕਿਹੜੀ ਪਾਰਟੀ ਤੋਂ ਚੁਣੇ ਗਏ ਹੋ? ਆਜ਼ਾਦ ਚੁਣੇ ਗਏ ਹੋ ਕਿ ਕਿਸੇ ਪਾਰਟੀ?
ਮੈਂ ਜੀ ਆਜ਼ਾਦ ਉਮੀਦਵਾਰ ਸੀ, ਠੀਕ ਹੈ।
ਹਾਂ
ਪਹਿਲੀ ਗੱਲ ਤਾਂ ਮੈਂ ਕੋਈ ਸਿਆਸੀ ਨਹੀਂ ਹੈਗਾ, ਆਪਾਂ ਨੂੰ ਕੋਈ ਸ਼ੌਂਕ ਨਹੀਂ ਸੀਗਾ ਵੋਟਾਂ ਦੇ ਵਿੱਚ ਆਉਣ ਦਾ, ਠੀਕ ਹੈ।
ਜੀ
ਮੈਂ ਇੱਕ ਪਿੰਡ ਦੇ ਵਿੱਚ ਕਬੱਡੀ ਕੈਂਪ ਲਾਉਣਾ, ਜਵਾਕਾਂ ਨੂੰ ਜੋੜ ਕੇ ਫਿਟਨੈਸ ਕੈਂਪ ਲਾਉਣਾ ਮੈਂ ਪਿੰਡ ਦੇ ਵਿੱਚ, ਸਾਰਾ ਪਿੰਡ ਮੇਰਾ ਜਾਣਦਾ, ਠੀਕ ਹੈ। ਫਰੀ ਕੈਂਪ ਲਾਉਣਾ ਮੈਂ, ਨਿੱਕੇ ਨਿੱਕੇ ਬੱਚੇ ਆ ਫਿਰਦੇ ਆ ਦੇਖੋ, ਇਹੋ ਜਿਹੇ ਬੱਚਿਆਂ ਨੂੰ ਮੈਂ ਪਿੰਡ ਦੇ ਵਿੱਚ ਲਿਆ ਕੇ ਨਸ਼ੇ ਦੂਰ ਕਰਨਾ, ਮਾਰਾ ਸਾਰੇ ਗਵਾਹ ਪਿੰਡ ਆਪਣਾ ਬਾੜ ਗਵਾਹ, ਠੀਕ ਹੈ। ਅਸੀਂ ਫਿਟਨੈਸ ਕੈਂਪ ਲਾਉਂਦੇ ਆ, ਜਵਾਕਾਂ ਨੂੰ ਜੋੜ ਕੇ 250-300 ਮੁੰਡਾ ਮੇਰੇ ਕੋਲੇ ਹੁੰਦਾ, ਠੀਕ ਹੈ।
ਜੀ,
ਉਹਨਾਂ ਦਾ ਖੁਰਾਕ ਦਾ ਜਾਂ ਸਾਰਾ ਬੰਦੋਬਸਤ ਅਸੀਂ ਯਾਰਾਂ ਮਿੱਤਰਾਂ ਤੋਂ ਇਕੱਠੇ ਕਰਕੇ ਜਾਂ ਬਾੜ ਵੱਲੋਂ ਉਹਨਾਂ ਦਾ ਮਤਲਬ ਕੈਂਪ ਚੱਲਦਾ ਜਾਰੀ, ਠੀਕ ਹੈ। ਇਹਦਾ ਬਾੜ ਦੇ ਨਾਲ ਇੱਕ, ਠੀਕ ਹੈ, ਇੱਕ ਆਪਾਂ ਨੂੰ ਚੱਲ ਜ਼ਿੰਮੇਵਾਰੀ ਦੇਤੀ, ਆਪਾਂ ਕਿਸੇ ਪਾਰਟੀ ਵੱਲੋਂ ਨਹੀਂ, ਮੈਨੂੰ ਇੱਕ ਆਜ਼ਾਦ ਉਮੀਦਵਾਰ ਬਣਾ ਕੇ ਇਹਨਾਂ ਨੇ ਵਾਰਡ ਦੇ ਵਿੱਚ ਚੁਣ ਕੇ ਸਰਬਸੰਮਤੀ ਨਾਲ ਇਹ ਮੈਂਬਰ ਬਣਾਤਾ, ਠੀਕ ਹੈ।
ਠੀਕ ਹੈ। ਇਹ ਜਿਹੜਾ ਤੁਹਾਡਾ ਵਾਰਡ ਹੈ, ਕਿੰਨੇ ਮਤਲਬ ਵੋਟ ਕਿੰਨੀ ਹੈ ਤੁਹਾਡੇ ਵਾਰਡ ਦੀ?
ਇਹ 650 ਤੋਂ 700 ਵੋਟ ਹੈ ਜੀ।
700 ਵੋਟ ਤੁਹਾਡੇ ਵਾਰਡ ਦੀ, ਵੱਡੇ ਵਾਰਡ ਨੇ ਮਤਲਬ ਇੱਥੇ।
ਹਾਂਜੀ ਹਾਂਜੀ, ਬਹੁਤ ਵੱਡਾ ਵਾਰਡ ਹੈ ਜੀ।
ਠੀਕ ਹੈ, ਤੇ ਉਹ ਸਾਰੇ ਲੋਕ ਸਹਿਮਤ ਨੇ ਜਿਹੜਾ ਬਾਈਕਾਟ ਤੁਸੀਂ ਕੀਤਾ ਉਹਦੇ ਨਾਲ?
ਬਾਈਕਾਟ ਸਾਰਾ ਜੀ ਨਾਲ ਹੈ, ਬਾਕੀ ਤੁਸੀਂ ਵੀਡੀਓ ਦੇਖ ਲਿਓ, ਠੀਕ ਹੈ, ਸਾਰੇ ਨਾਲ ਹੈ, ਘਰ ਘਰ ਦਾ ਬੰਦਾ ਇੱਥੇ ਆਉਂਦਾ, ਠੀਕ ਹੈ।
ਹੂੰ
ਤੇ ਸਾਰੇ ਨਾਲ ਖੜੇ ਆ। ਰਾਤ ਵੀ ਅਸੀਂ 12 ਵਜੇ ਆ ਕੇ ਕਰੋ, ਜੇ ਸਾਡੇ ਬੰਦੇ ਦੋਸ਼ੀ ਹੈ ਪੁਲਿਸ ਛੱਡਦੀ ਨਾ, ਇੱਕ ਘੰਟੇ ਦੇ ਵਿੱਚ ਡਿਊਟੀ ਨੇ ਉਹਨਾਂ ਨੂੰ ਬਾਹਰ ਕਰਤਾ, ਜਾਓ ਕਹਿੰਦਾ ਗਲਤੀ ਹੋ ਗਈ। ਉਹ ਬੈਠੇ ਆ ਸਾਰੇ। ਰਾਤ 12 ਵਜੇ ਅਸੀਂ ਆ ਕੇ ਵੀਡੀਓ ਪਾਈਆਂ ਵੀ ਭਾਈ ਆਹ ਬੈਠੇ ਆ, ਜੇ ਦੋਸ਼ੀ ਹੈ ਸਾਨੂੰ ਛੱਡਣ ਦੀ ਲੋੜ ਨਹੀਂ ਸੀ। ਮੈਂ ਬਕਾਇਦਾ ਮੈਂ ਆਪ ਛਡਾ ਕੇ ਲਿਆ ਗਿੱਲ ਕਲਾਂ ਤੋਂ, ਠੀਕ ਹੈ, ਪੰਚਾਇਤ ਦੇ ਨਾਂ ਤੇ ਮੈਂ ਗਿਆ ਉੱਥੇ, ਠੀਕ ਹੈ, ਉਹਨਾਂ ਨੇ ਭਾਈ ਕਹਿੰਦੇ ਵੀ ਕੋਈ ਗੱਲ ਨਹੀਂ, ਡਿਪਟੀ ਨੇ ਆਪ ਕਿਹਾ ਵੀ ਲੈ ਜਾਓ।
ਠੀਕ ਹੈ। ਅੱਛਾ ਬਈ, ਇੱਕ ਚੀਜ਼ ਹੋਰ ਜਿਹੜੀ ਮੈਂ ਸ਼ੁਰੂਆਤ ਵਿੱਚ ਗੱਲ ਕੀਤੀ ਕਿ ਅਕਸਰ ਹੁੰਦਾ ਕਿ ਚੋਣਾਂ ਦੇ ਨੇੜੇ ਆ ਕੇ ਬਾਈਕਾਟ ਹੁੰਦੇ ਜਦੋਂ ਚੋਣਾਂ ਆਉਣ ਵਾਲੀਆਂ ਹੁੰਦੀਆਂ। ਹਾਲੇ ਤਾਂ ਲਗਭਗ 2 ਸਾਲ ਦਾ ਸਮਾਂ ਪਿਆ, ਚੋਣਾਂ ਦਾ ਕੋਈ ਐਲਾਨ ਨਹੀਂ, ਕੋਈ ਵਾਹ ਨਹੀਂ ਵਾਸਤਾ ਨਹੀਂ, ਮਤਲਬ ਇੰਨਾ ਮੋਹ ਭੰਗ ਕਿਉਂ ਹੋ ਗਿਆ ਸਰਕਾਰ ਤੋਂ ਤੁਹਾਡਾ ਜਿਹੜਾ ਤੁਸੀਂ ਬਾਈਕਾਟ ਕਰਨ ਤੇ ਆ ਗਏ?
ਇਹ ਹੈ ਜੀ, ਕਦੋਂ ਕੋਈ MLA ਜਾਂ ਕੋਈ ਸਰਕਾਰ ਕੋਈ ਸੱਚ ਦਾ ਸਾਥ ਹੀ ਨਹੀਂ ਦਿੰਦੀ, ਉਲਟ ਉਹ ਬੰਦਿਆਂ ਦੇ ਨਾਲ, ਘਰਾਣਿਆਂ ਦੇ ਨਾਲ ਚੱਲਦੀ ਹੈ, ਕਿਸਾਨਾਂ ਦੇ ਵਿਰੋਧੀ ਹੁੰਦੀ ਹੈ। ਬਾਈਕਾਟ ਤਾਂ ਹੋਣਾ ਹੀ ਹੈ। ਸਾਡਾ MLA ਤੁਹਾਨੂੰ ਦੱਸ ਕੇ ਹਟਿਆ, ਸਾਡੇ ਪਿੰਡ ਦੇ ਵਿੱਚ ਗੇੜੇ ਹੀ ਨਹੀਂ ਵੱਜਿਆ।
ਠੀਕ ਹੈ।
ਇੱਕ ਦੁਕਾਨ ਦੀ ਮਹੂਰਤ ਕਰਨ ਤਾਂ ਉਹਨੂੰ ਟਾਈਮ ਲੱਗ ਗਿਆ, ਠੀਕ ਹੈ, ਤੇ ਮੁੜ ਕੇ ਉਹਦੇ ਪਿੰਡ ਦੇ ਵਿੱਚ ਸਾਡੇ ਗੇੜੇ ਹੀ ਨਹੀਂ ਮਾਰਿਆ। ਤੁਸੀਂ ਐਂ ਦੱਸੋ, ਇੱਕ MLA ਐਡੇ ਐਡੇ ਮਸਲੇ ਹੋ ਜਾਣ, ਉਹ ਸੁੱਤੇ ਪਏ ਨੇ, ਕੀ ਕਰਦੇ ਨੇ ਉਹ? ਦੱਸੋ ਕੀ ਇਹਦਾ ਇਹੋ ਜਿਹੇ MLA ਦਾ ਅਸੀਂ ਕੀ ਕਰਨਾ ਚਾਹੁੰਦੇ ਹਾਂ? ਕਦੋਂ ਕੋਈ ਸਾਡੇ ਕਿਹਨਾਂ ਨੂੰ ਅਸੀਂ ਵੋਟਾਂ ਪਾਉਂਦੇ ਆ? ਮੈਂ ਆਪ ਖੁਦ ਭਗਵੰਤ ਮਾਨ ਨੂੰ ਵੋਟਾਂ ਪਾਈਆਂ।
ਅੱਛਾ, ਖੁਦ ਪਾਈਆਂ?
ਖੁਦ ਪਾਈਆਂ, ਠੀਕ ਹੈ। ਅਸੀਂ ਕਿਸੇ ਦੀ ਝੇਪ ਨਹੀਂ ਮੰਨਦੇ। ਸਾਡੇ ਪਿੰਡ ਅਕਾਲੀ ਤੇ ਕਾਂਗਰਸ ਦਾ ਬਹੁਤ ਜ਼ੋਰ ਹੈ, ਠੀਕ ਹੈ, ਪਰ ਵੀ ਦੇਖਦੇ ਆ ਵੀ ਸੱਚ ਕਹਿੰਦੇ ਵੀ ਸਾਰਿਆਂ ਨੂੰ ਉਲਟਾ ਕੇ ਸਿੱਟ ਦੂਗਾ, ਬਦਲਾਅ ਆਊਗਾ, ਬਦਲਾਅ ਕਰਕੇ ਭਗਵੰਤ ਮਾਨ ਨੂੰ ਅਸੀਂ ਵੋਟਾਂ ਪਾਈਆਂ, ਠੀਕ ਹੈ, ਜਿਤਾਇਆ।
ਠੀਕ ਹੈ। ਬਦਲਾਅ ਸੀਗਾ, ਬਦਲਾਅ ਲਿਆਉਣਾ। ਹਾਂ,
ਮੂਹਰੇ ਵੀ ਅਸੀਂ ਲੱਗੇ ਆ ਆਪ, ਪਰ ਤੁਹਾਡੇ ਮੂਹਰੇ ਰਿਜ਼ਲਟ ਕੋਈ ਡਿਪਟੀ ਚੜ੍ਹ ਕੇ ਆ ਜਾਂਦਾ, ਕਿਤੇ ADC ਚੜ੍ਹ ਕੇ ਆ ਜਾਂਦਾ, ਤਿੰਨ ਚਾਰ ਵਾਰੀ ਇੱਥੇ ਲਾਠੀ ਚਾਰਜ ਹੋਣ ਦੇ ਚਾਂਸ ਬਣ ਗਏ, ਵਿਚਾਲੇ ਹੋ ਜਾਂਦੇ ਆ।
ਮਤਲਬ ਜੇ ਤੁਸੀਂ ਵੋਟਾਂ ਪਾਈਆਂ, ਅੱਜ ਤੁਹਾਨੂੰ ਬਾਈਕਾਟ ਕਰਨਾ ਪੈ ਰਿਹਾ ਉਹਨਾਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਤੁਸੀਂ।
ਜਮਾ ਜੀ ਬਾਈਕਾਟ ਕਰਦੇ ਆ ਆਮ ਆਦਮੀ ਪਾਰਟੀ ਦਾ, ਕਿਹੜੇ ਪਿੰਡ ਦੇ ਲੱਗੇ ਹੋਏ ਆ ਸਾਰਿਆਂ ਦਾ ਬਾਈਕਾਟ ਕਰਦੇ ਅਸੀਂ ਵਾਰਡ ਵੱਲੋਂ। ਕਿਸੇ ਵੀ ਆਮ ਆਦਮੀ ਪਾਰਟੀ ਦੇ ਸਾਡੇ ਨਾ ਤਾਂ ਅਸੀਂ ਪਿੰਡ ਦੇ ਕਿੰਨੇ ਆਗੂ ਲੱਗੇ ਹੋਏ ਨੇ, ਉਹਨਾਂ ਨੂੰ ਵੜਨ ਨਹੀਂ ਦਿੰਦੇ ਵਾਰਡ ਦੇ ਵਿੱਚ।
ਅੱਛਾ, ਵਾਰਡ 'ਚ ਨਹੀਂ ਵੜਨ ਦੇਣਾ?
ਵਾਰਡ 'ਚ ਵੀ ਨਹੀਂ ਵੜਨ ਦਿੰਦੇ ਅਸੀਂ।
ਠੀਕ ਹੈ।
ਹਾਂ, ਕੁਛ ਹੋ ਜੇ ਸਾਰਾ ਵਾਰਡ ਸਾਡੇ ਨਾਲ ਖੜਾ ਹੈ, ਬਕਾਇਦਾ ਵੀਡੀਓ ਦੇਖ ਲਿਓ, ਠੀਕ ਹੈ ਜੀ, ਨਾਲ ਖੜੇ ਆ ਟੀਚਰਾਂ ਦੇ, ਸੱਚ ਨਾਲ ਖੜੇ ਆ, ਕੋਈ ਮੈਂਬਰੀ ਦਾ ਨਹੀਂ, ਕੁਛ ਹੋ ਜੇ, ਠੀਕ ਹੈ, ਸੱਚ ਦੀ ਆਵਾਜ਼ ਬੁਲੰਦ ਰਹੂਗੀ।
ਜਿਵੇਂ ਤੁਸੀਂ ਪੰਚਾਇਤ ਦੇ ਮੈਂਬਰ ਹੋ, ਮੈਂਬਰੀ ਹਾਲੇ ਲਗਭਗ ਸਰਕਾਰ ਦੇ 2 ਸਾਲ ਪਏ ਆ, ਵੀ ਖਤਰਾ ਨਹੀਂ ਲੱਗਦਾ ਵੀ ਸਰਕਾਰ ਨਾਲ ਪੰਗਾ ਲੈਣਾ ਏ?
ਹਾਂਜੀ,
ਮਤਲਬ ਇਹ ਤਾਂ ਟਾਈਮ ਬਹੁਤ ਪਿਆ ਸਰਕਾਰ ਦਾ।
ਕੋਈ ਗੱਲ ਨਹੀਂ ਜੀ, ਲੜਦੀ ਆਏ ਲੋਕ, ਲੜਦੇ ਆਏ ਨੇ ਇੱਥੇ। ਪਤਾ ਕੀ ਗੱਲ ਹੈ, ਇੱਥੇ ਤਾਂ ਕਿਹੜਾ ਕੋਈ ਪਲੜਾ ਭਾਰੀ ਹੋ ਜਾਂਦਾ ਉਹਦੀ ਝੁਕ ਜਾਂਦੇ ਆ, ਪਰ ਰੱਬ ਨੂੰ ਜਾਣ ਕੇ ਕਹਿੰਦੇ ਆ, ਠੀਕ ਹੈ, ਸੱਚ ਨਾਲ ਖੜੇ ਆ। ਕੁਛ ਹੋ ਜੇ, ਮੈਂਬਰੀ ਦਾ ਕੀ ਹੈ ਜੀ, ਠੀਕ ਹੈ, ਆਉਂਦੀਆਂ ਜਾਂਦੀਆਂ ਚੀਜ਼ਾਂ, ਇਹ ਤਾਂ MLA ਬਣ ਗਿਆ, ਕਿਤੇ ਕੋਈ ਸਰਪੰਚ ਬਣ ਗਿਆ, ਇਹ ਆਉਂਦੀਆਂ ਜਾਂਦੀਆਂ ਚੀਜ਼ਾਂ। ਜਿਹੜੀ ਸੱਚ ਹੈ, ਸੱਚ ਨਾਲ ਹਮੇਸ਼ਾ ਖੜਨਾ ਪਊਗਾ, ਕਿਉਂਕਿ ਜ਼ਮੀਰ ਕਹਿੰਦੀ ਹੈ ਵੀ ਇਹ ਸਹੀ ਹੈ। ਤੁਸੀਂ ਦੱਸੋ, ਕਿਹੜੇ 12 ਸਾਲ ਪਹਿਲਾਂ ਯੋਗ ਸੀ, ਅੱਜ ਉਹ ਅਯੋਗ ਕਿਵੇਂ ਹੋ ਸਕਦੇ ਹੈ? ਇਹ ਤਾਂ ਕਸੂਰਵਾਰ ਹੈ ਨਹੀਂ, ਇਹ ਤਾਂ ਰੱਖਣ ਵਾਲੇ ਕਸੂਰਵਾਰ ਹੈ।
ਜੀ।
ਉਹਨਾਂ ਤੋਂ ਭਾਈ ਨਤੀਜੇ ਲਓ ਵੀ ਆ ਜਾਓ ਭਾਈ ਬੈਠੋ।
ਜਿਹੜਾ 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 ਕੁਝ ਕੱਲ ਵਾਪਰਿਆ, ਜਿਵੇਂ ਇੱਥੇ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸੂਟ ਤੱਕ ਪਾੜੇ ਗਏ, ਲੱਤਾਂ ਤੱਕ ਮਾਰੀਆਂ ਗਈਆਂ ਔਰਤਾਂ ਨੂੰ, ਮਤਲਬ ਉਹ ਉਸ ਤੋਂ ਬਾਅਦ ਵੀ ਕਿਸੇ MLA ਜਾਂ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਆਮ ਆਦਮੀ ਪਾਰਟੀ ਦਾ?
ਨਾ ਜੀ ਨਾ, ਕਿਸੇ ਦਾ ਸਾਨੂੰ ਹਜੇ ਤੱਕ ਕੋਈ ਫੋਨ ਕਾਲ ਨਹੀਂ ਆਇਆ, ਠੀਕ ਹੈ।
ਹੂੰ
ਕਿਸੇ ਅਸੀਂ ਆਪ ਗਏ ਆ, ਦੋ ਮੈਡਮਾਂ ਸਾਡੀਆਂ ਸਿਵਲ ਹਸਪਤਾਲ ਰਾਮਪੁਰਾ ਦਾਖਲ ਨੇ, ਠੀਕ ਹੈ।
ਹਾਂ ਜੀ।
ਇੱਕ ਕਿਸਾਨ ਆਗੂ ਦੇ ਗਿੱਟਾ ਫ੍ਰੈਕਚਰ ਹੈ, ਇੱਕ ਟੀਚਰ ਦਾ ਕੰਨ ਪਾਟਿਆ ਹੋਇਆ, ਟਾਂਕੇ ਲੱਗੇ ਹੋਏ ਆ, ਠੀਕ ਹੈ। ਰਾਤ ਨੂੰ ਅਸੀਂ 11 ਵਜੇ ਭਰਤੀ ਕਰਾਇਆ। ਇੱਕ ਪਾਸੇ ਆਪਣਾ ਕਾਨੂੰਨ ਕਹਿੰਦਾ ਹੈ ਵੀ ਟੀਚਰਾਂ ਨੂੰ ਜਾਂ ਲੇਡੀਜ਼ ਨੂੰ ਆਪਾਂ ਰਾਤ ਨੂੰ ਅਰੈਸਟ ਨਹੀਂ ਕਰ ਸਕਦੇ, ਠੀਕ ਹੈ। 9:21 ਤੇ ਉੱਥੇ ਉਹ ਛੱਡਦੇ ਆ ਗਿੱਲ ਕਲਾਂ ਥਾਣੇ ਦੇ ਵਿੱਚੋਂ। ਦੱਸੋ ਵੀ ਕਾਨੂੰਨ ਆਪਣਾ ਕਹਿੰਦਾ ਵੀ ਲੇਡੀਜ਼ ਨੂੰ ਰਾਤ ਨੂੰ ਅਰੈਸਟ ਕਰ ਸਕਦੇ ਆ ਆਪਾਂ ਜਾਂ ਰਾਤ ਨੂੰ ਛੱਡ ਸਕਦੇ ਆ? ਰਾਤ ਨੂੰ 9:21 ਤੇ ਉਹਨੂੰ ਬਕਾਇਦਾ ਅਸੀਂ ਲੈ ਕੇ ਆਏ ਹਾਂ, ਉਦੋਂ ਬਾਅਦ ਭਰਤੀ ਕਰਾਇਆ ਗਿਆ ਹਸਪਤਾਲ ਦੇ ਵਿੱਚ।
ਤੇ ਜੇ ਹੁਣ ਆਖਰੀ ਸਵਾਲ ਆ, ਜੇਕਰ ਕੋਈ ਲੀਡਰ ਜਾਂ ਕੋਈ ਐਮਐਲਏ ਕੋਈ ਵੀ ਤੁਹਾਡੇ ਵਾਰਡ ਵਿੱਚ ਆਉਂਦਾ ਤਾਂ ਕਿਸ ਤਰੀਕੇ ਦਾ ਵਿਰੋਧ ਤੁਸੀਂ ਉਹਨਾਂ ਦਾ ਕਰਨਾ?
ਨਹੀਂ, ਅਸੀਂ ਬਾਈਕਾਟ ਕੀਤਾ ਹੋਇਆ ਜੀ। ਕਿਸੇ ਦਾ ਸਾਡਾ ਕੋਈ ਉਹ ਮਨ ਬਣਿਆ, ਠੀਕ ਹੈ, ਅਸੀਂ ਵਿਰੋਧ ਕਰਾਂਗੇ। ਹੋ ਸਕਦਾ ਪਹਿਲੀ ਗੱਲ ਤਾਂ ਅਸੀਂ ਬਣਨ ਨਹੀਂ ਦਿੰਦੇ, ਵਿਰੋਧ ਹੈ ਇੱਕ ਵੋਟ ਵੀ ਅਸੀਂ, ਠੀਕ ਹੈ। ਕੁਝ ਲੋਕ ਚੱਲ ਮੰਨਦੇ ਆ ਵੀ ਹੁੰਦੇ ਆ, ਅੰਦਰ ਖਾਤੇ ਹੁੰਦੇ ਆ, ਪਰ ਕਿੰਨੇ ਖੜੇ ਆ, ਹਿੱਕ ਤਾਣ ਕੇ ਖੜੇ ਆ, ਠੀਕ ਹੈ। ਨਾ ਤਾਂ ਅਸੀਂ ਕੱਲ੍ਹ ਨੂੰ ਵੋਟਾਂ ਪੈਣ ਦਈਏ, ਨਾ ਬਣਨ ਦਈਏ।
ਅੱਛਾ, ਵੋਟਾਂ ਵੀ ਨਹੀਂ ਪੈਣ
ਨਾ ਵੋਟਾਂ ਵੀ ਨਹੀਂ ਪੈਣ ਦਿੰਦੇ, ਡਟ ਕੇ ਖੜਾਂਗੇ, ਕੁਛ ਹੋ ਜੇ ਜੀ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਜੀ, ਤਾਂ ਗੱਲਬਾਤ ਕੀਤੀ ਪੰਚਾਇਤ ਮੈਂਬਰ ਪ੍ਰਗਟ ਸਿੰਘ ਦੇ ਨਾਲ, ਜੋ ਕਿ ਚੌਕੇ ਪਿੰਡ ਦੇ ਵਾਰਡ ਨੰਬਰ 11 ਤੋਂ ਪੰਚਾਇਤ ਮੈਂਬਰ। ਉਹਨਾਂ ਦਾ ਕਹਿਣਾ ਕਿ ਅਸੀਂ ਸਾਰੇ ਵਾਰਡ ਨਾਲ ਖੜ ਕੇ ਫੈਸਲਾ ਲਿਆ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਬਾਈਕਾਟ ਕਰਦੇ ਆ, ਉਹਨਾਂ ਨੂੰ ਵੜਨ ਨਹੀਂ ਦਿੰਦੇ। ਵੋਟਾਂ ਵਿੱਚ ਹਾਲੇ ਭਾਵੇਂ ਸਮਾਂ ਪਿਆ, ਪਰ ਅਸੀਂ ਇੱਥੇ ਕਹਿੰਦੇ ਵੋਟਾਂ ਵੀ ਨਹੀਂ ਪੈਣ ਦੇਣੀਆਂ। ਤਾਂ ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ ਪਿੰਡ ਚੌਕੇ ਦੀਆਂ। ਦੇਖਦੇ ਰਹੋ ਲੋਕਸ ਟੀਵੀ। ਧੰਨਵਾਦ।